ਮੋਤੀ ਸਤਕਾਰਯੋ ਗੁਰੂ ਰੂਪ ਗੁਰੂ ਜੀ ਸਾਥ ਸੰਗਤ ਜੀ ਆਪ ਜੀ ਸਾਰਿਆਂ ਨੂੰ ਮੈਂ ਨਿਮਰਤਾ ਸਹਿਜ ਫਤਿਹ ਅਰਜ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਜਿਸੀ ਮੇਰੀ ਵਿਆਹ ਦੀਆਂ ਸਾਰੀਆਂ ਰਸਮਾਂ ਪੂਰੀ ਕਰਕੇ ਕੱਲ ਸ਼ਾਮ ਨੂੰ ਵਿਆਹ ਸਾਰਾ ਨਿਭੜਿਆ ਤੇ ਅੱਜ ਸਵੇਰ ਆਪਾਂ ਇੱਥੇ ਅਕਾਲ ਤਖਤ ਸਾਹਿਬ ਸਕੱਤਰੇਤ ਇੱਥੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਮਿਲਣ ਪਹੁੰਚੇ ਸੀਗੇ ਇੱਥੇ ਅਸੀਂ ਆਪ ਦੀ ਮਾਫੀ ਦਰਜ ਕੀਤੀ ਹੈ ਮਾਫੀ ਸਾਰੇ ਸਿੱਖ ਕੌਮ ਅੱਗੇ ਸਮੂਹ ਨਾਨਕ ਨਾਮ ਲੇਵਾ ਸੰਗਤ ਅੱਗੇ ਸਾਰੀ ਖਾਲਸਾ ਪੰਥ ਅੱਗੇ ਇੱਕ ਵਾਰੀ ਨਹੀਂ ਲੱਖਾਂ ਵਾਰੀ ਮਾਫੀ ਮੰਗਣ ਨੂੰ ਮੈਂ ਰਾਜੀ ਹਾਂ ਤੇ ਹਮੇਸ਼ਾ ਰਾਜੀ ਰਹੂੰਗਾ ਰੋਜ਼ ਰਾਤ ਨੂੰ ਸੌਣ ਤੋਂ ਪਹਿਲਾਂ ਅਰਦਾਸ ਕਰਦੇ ਹੋਏ ਵੀ ਮੈਂ ਮਾਫੀ ਮੰਗਦਾ ਇਸ ਦੀ ਖਾਸ ਕਰ ਮੈਂ ਬਾਰ ਬਾਰ ਮਾਫੀ ਮੰਗੂੰਗਾ ਰੋਜ਼ ਇਸ ਚੀਜ਼ ਦੀ ਮਾਫੀ ਮੰਗੀ ਜਾਊਗੀ ਮੇਰੇ ਵਿਆਹ ਤੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦਾ ਜਾਗਤ ਜੋਤ ਗੁਰੂ ਗ੍ਰੰਥ ਸਾਹਿਬ ਜੀ ਦਾ ਪੂਰੇ ਅਦਬ ਤੇ ਸਤਕਾਰ ਨਾਲ ਮਹਾਰਾਜ ਦੇ ਹਜ਼ੂਰੀ ਚ ਮੇਰੀਆਂ ਲਾਵਾ ਹੋਈਆਂ ਆਨੰਦ ਕਾਰਜ ਦੀਆਂ ਰਸਮਾਂ ਪੂਰੀਆਂ ਹੋਈਆਂ ਇੱਕ ਫੰਕਸ਼ਨ ਰਾਤ ਦੀ ਬਰਾਤ ਸੀਗੀ ਜਿੱਥੇ ਪੁਰਾਣੀ ਮੇਰੇ ਖਾਨਦਾਨ ਦੀ ਮੇਰੇ ਪਰਿਵਾਰ ਦੀ ਰਵੈਤਾਂ ਅਨੁਸਾਰ ਜੋ ਪ੍ਰਾਤਨ ਸਮੇਂ ਚ ਮੇਰੇ ਔਰਖਿਆਂ ਦੀ ਰਵੈਤਾਂ ਚੱਲਦੀ ਆ ਰਹੀ ਸੀ ਮੇਰੇ ਦਾਦਾ ਦਾਦਿਆਂ ਦੀ ਪੜਦਾਦਿਆਂ ਦੀ ਉਹਨੂੰ ਅਸੀਂ ਫੋਲੋ ਕੀਤਾ ਸੀਗਾ ਨਹੀਂ ਤਾਂ ਮੈਂ ਕਾਨੂੰ ਇਹ ਕੰਮ ਕਰਨਾ ਸੀਗਾ ਮੇਰਾ ਕੋਈ ਇਹੋ ਜਿਹਾ ਕੋਈ ਸ਼ੌਂਕ ਨਹੀਂ ਸੀਗਾ ਕਿ ਇਹੋ ਜੀ ਕੋਈ ਚੀਜ਼ ਕਰੀਏ ਜਿਹਦੇ ਨਾਲ ਗੁਰੂ ਮਹਾਰਾਜ ਦੀ ਅਜ਼ਮਤ ਸ਼ਾਨ ਨੂੰ ਹੇਸ ਪਹੁੰਚੇ ਜਿਹਦੇ ਨਾਲ ਅਕਾਲ ਤਖਤ ਸਾਹਿਬ ਨੂੰ ਇਹ ਬੋਝ ਚੁਕਣਾ ਪਵੇ ਜਿਹੜੀ ਮੇਰੀ ਤੇ ਮੇਰੀ ਪਰਿਵਾਰ ਦੀ ਨਲੈਕੀ ਕਰਕੇ ਸਾਨੂੰ ਇਹ ਪਿਛਲੇ 2-3 ਦਿਨਾਂ ਚ ਜੋ ਦੇਖਣ ਨੂੰ ਮਿਲਿਆ ਉਹ ਕੁਛ ਹੋਇਆ ਹੁਣ ਰਾਤ ਦੀ ਬਰਾਤ ਦੇ ਦੌਰਾਨ ਮੇਰੀ ਮਾਤਾ ਜੀ ਸਰਦਾਰ ਸਮਨਜੀਤ ਸਿੰਘ ਮਾਨ ਦੀ ਸੁਪਤਰੀ ਪੀਬਾਪਵਿਤ ਕੌਰ ਜੀ ਨੇ ਸਾਰਾ ਬੰਦੋਬਸਤ ਕੀਤਾ ਸੀਗਾ ਉਦੋਂ ਚੋਰ ਦੀ ਵਰਤੂ ਹੋਈ ਸੀਗੀ ਮੇਰੇ ਸਿਰ ਦੇ ਉਤੋਂ ਚੋਰ ਝੁੰਡਾ ਸਾਰਿਆਂ ਨੂੰ ਨਜ਼ਰ ਆਇਆ ਸੀਗਾ ਐਂਡ ਇਹ ਚੀਜ਼ ਸਾਡੇ ਪਰਿਵਾਰ 'ਚ ਸਦੀਆਂ ਤੋਂ ਚੱਲਦੀ ਆ ਰਹੀ ਹੈ ਮੇਰੇ ਪੁਰਖਿਆਂ ਦੇ ਸਾਰੇ ਪ੍ਰੋਸੀਸ਼ਨਸ 'ਚ ਸਾਰੇ ਜਲਸਾਾਂ 'ਚ ਇਹ ਚੋਰ ਚੱਲਦਾ ਆ ਰਿਹਾ ਸੀਗਾ ਤੇ ਉਹਨਾਂ ਨੂੰ ਫੋਲੋ ਕਰਦੇ ਜਾਣੇ ਅਣਜਾਣੇ 'ਚ ਇਹ ਬਹੁਤ ਵੱਡੀ ਗਲਤੀ ਗੁਨਾਹ ਸਾਡੇ ਤੋਂ ਵਾਪਰ ਗਿਆ ਹੈਗਾ ਅਸੀਂ ਖਾਲਸਾ ਪੰਥ ਤੋਂ ਹੱਥ ਛੋੜ ਕੇ ਦੁਬਾਰਾ ਮਾਫੀ ਮੰਗ ਰਹੇ ਹਾਂ ਇਸ ਚੀਜ਼ ਨੂੰ ਜਰੂਰ ਤੁਸੀਂ ਮਾਫ ਕਰਨ ਦੀ ਕਿਰਪਾਲਤਾ ਕਰਿਓ ਜਾਂ ਸੋਚਿਓ ਮੇਰੇ ਨਾਨਾ ਜੀ ਸਰਦਾਰ ਸਮਨਜੀਤ ਸਿੰਘ ਮਾਨ ਜਿਹਦੇ ਕਰਕੇ ਐਡਾ ਅਟੈਕ ਸੋਸ਼ਲ ਮੀਡੀਆ ਤੇ ਚੱਲ ਰਿਹਾ ਹੈ ਖਾਸ ਕਰ ਆਪਣੇ ਵਿਰੋਧੀਆਂ ਵੱਲੋਂ ਜਿਨ੍ਹਾਂ ਦਾ ਮੈਂ ਜ਼ਿਕਰ ਇੱਥੇ ਨਹੀਂ ਕਰਨਾ ਚਾਹੁੰਦਾ ਹਜੇ ਪਰ ਸਮੇਂ ਆਉਣ ਆਉਣ ਤੇ ਕੱਲੇ-ਕੱਲੇ ਬੰਦੇ ਦੀ ਗੱਲਬਾਤ ਕੀਤੀ ਜਾਊਗੀ ਉਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ